ਵਿਆਹ ਕਰਨ ਤੋਂ ਐਡਾ ਪੁੱਟਿਆ।
ਇਧਰ ਹੀ ਆ ਓਏ, ਓਏ ਸੋਢੀ, ਸੋਢੀ ਉਹਨੂੰ ਇਧਰ ਆਇਓ। ਸਤਿ ਸ੍ਰੀ ਅਕਾਲ।
ਕੰਮ ਕੁੰਮ ਨਹੀਂ ਸ਼ੁਰੂ ਕਰਦੇ ਤੇ ਉਦਾਂ ਹੀ ਬਣਾਇਆ ਹੋਣਾ ਵੀ ਗਾਰਡਨ ਨੂੰ।
ਕਰਦੇ ਹੋਣਗੇ ਰਿਪੇਅਰ ਵਗੈਰਾ।
ਨਾ ਯਾਰ, ਕਿੱਦਾਂ ਤੇ ਪਿੱਛੇ ਵੀ ਇਦਾਂ ਲੱਗੇ ਆ।
ਇਹ ਦੁਬਾਰਾ ਤਿਆਰ ਕਰਨ ਲੱਗੇ ਹੋਣੇ ਨਾ ਜੀ।
ਹਾਂ, ਨਹੀਂ ਕਰਨਗੇ ਕੁਛ।
ਰਿਪੇਅਰ ਹੋ ਰਹੀ ਹੈ ਜਿਵੇਂ ਆਹ ਦੇ ਉੱਤੇ ਦੁਬਾਰਾ ਲੱਗੀ ਹੋਈ, ਹੌਲੀ ਹੌਲੀ ਇੱਕ ਦਿਨ ਨੇ ਇਹ ਰਕਸ਼ੇ ਤੇ ਚੱਕ ਦੇਣੀ।
ਚੱਕਣਗੇ ਹੀ, ਕਰਨਗੇ ਕੁਛ ਨਾ। ਕੰਧਾਂ ਚ ਜੇ ਠੀਕ ਆ, ਬਾਕੀ ਵਿੱਚੋਂ ਆ ਜੇ ਜਿਹੜਾ ਪ੍ਰਿੰਟ ਪ੍ਰਿੰਟ ਜੇ।
ਹੈਂ? ਨਹੀਂ ਮਾਮਾ, ਮੈਂ ਕਈ ਲਾਉਣ ਡਿਆ, ਰਿਪੇਅਰ ਕੀਤੀ ਆ, ਵੇਖ ਉਹਨਾਂ ਹੁਣ ਨਵਾਂ ਨਵਾਂ ਚੱਲਣ ਡਿਆ ਵਿੱਚ ਕੰਮ।
ਨਵਾਂ ਨਹੀਂ ਕੋਈ ਵੀ ਹੈਗਾ।
ਇੱਧਰ ਦੀ ਚੱਲ, ਅੰਦਰ ਵੜ।
ਵੇਖ ਲਿਆ ਸਾਰਾ।
ਨਹੀਂ, ਇੱਧਰ ਥੋੜਾ ਵੜੇ ਆਪਾਂ। ਇਹ ਚੀਜ਼ਾਂ ਵੇਖਣ ਵਾਲੀਆਂ ਵਾ।
ਆ ਗਈ।
ਇਹ ਇਹ ਬੈਡਰੂਮ ਆ।
ਬੈਠ।
ਵਾਹਿਗੁਰੂ ਜੀ, ਵੇਖੋ, ਕਰੋ ਦਰਸ਼ਨ ਦੀਵਾਨ ਟੋਡਰਮੱਲ ਦੀ ਹਵੇਲੀ ਦੇ। ਇਹਨਾਂ ਨਹੀਂ ਆਉਣਾ ਓਏ, ਆਇਆ ਚੱਲੀਏ। ਓ ਇੱਕ ਮਿੰਟ।
ਓ ਮੇਰੀ ਫੋਟੋ ਲੈ।
ਹਾਂ,
ਇਹ ਟੋਡਰਮੱਲ ਦੀ ਹਵੇਲੀ, ਦਰਸ਼ਨ ਕਰੋ ਸੰਗਤ ਜੀ।
ਆਇਆ ਇੱਧਰ ਓਏ।
ਆਨੰਦਪੁਰ ਨੂੰ ਚੱਲਾਂਗੇ ਕੜਿਆਂ ਵਾਲੇ।
ਆਪਾਂ ਅਨੰਦਪੁਰ ਚੱਲਾਂਗੇ, ਬਸ ਆ ਗਏ। ਆਪਾਂ ਚੱਲਾਂਗੇ ਦੋ ਕੁ ਵਜੇ ਤੁਰਾਂਗੇ।
ਇਹਦੀ ਇੱਟ ਕਾਲੀ ਕਿੱਥੇ ਲੱਗੀ?
ਹੂੰ।
ਇੱਟ ਕੌਣ ਲੈ ਗਿਆ ਜੀ?
ਕਿਹੜੀ ਲੈ ਗਿਆ ਉਹ ਸ਼ੇਰ ਕੋਈ ਕੀ। ਚਲੋ ਚਲੋ ਸੰਗਤੋ, ਓਏ ਆਇਓ ਓਏ।
ਉਹਨਾਂ ਨੇ ਵੀ ਫੈਸਲਾ ਕੀਤਾ ਹੈ ਵੀ ਜ਼ਮੀਨ ਲੈ ਕੇ, ਦਸ ਏਕੜ ਜ਼ਮੀਨ ਲੈ ਕੇ।
ਹਾਂ ਜੇ ਹੱਥ ਨਹੀਂ ਕਿਤੇ ਹੋ ਜਾਂਦੇ ਆ ਜਾ।